ਆਹ ਵੇਖੋ ਬੰਦੇ ਦਾ ਪੈਣ ਦਾ, ਵੇਖੋ ਜੁਗਾੜ ਵੇਖ ਲਓ, ਥੱਲੇ ਪਰਾਲੀ ਵਿਛਾਈ ਤੇ ਡੰਗਰਾਂ ਦੇ ਵਿੱਚ ਹੀ ਪੈਂਦਾ। ਵੀਰੇ, ਆਹ ਵੇਖ ਲੈ, ਹਾਲਾਤ ਵੇਖ ਲੈ ਇਹਦੇ। ਇਹਨੂੰ ਪਾ ਗੱਡੀ 'ਚ, ਗੱਡੀ 'ਚ ਪਾ ਇਹਨੂੰ। ਕੀ? ਚਲ ਆ ਬਹਿ ਗੱਡੀ 'ਚ, ਚਲ ਆ ਬਹਿ ਗੱਡੀ 'ਚ। ਆਵਾਜ਼ ਮਾਰਿਓ ਵੀਰੇ ਨੂੰ। ਭੈਣੋ, ਵੀਰ ਨੂੰ ਆਵਾਜ਼ ਮਾਰਿਓ। ਹਾਂ, ਹੋਰ ਵੀਰੇ, ਠੀਕ ਠਾਕ ਜੀ? ਸਤਿ ਸ਼੍ਰੀ ਅਕਾਲ। ਆਪਣੇ ਕੋਲ ਵੀਰ ਜੀ ਬੰਦਾ ਵਾ ਆਪਣੇ ਕੋਲ ਹੈਗਾ ਨਾ? ਚਲੋ ਤੁਸੀਂ ਆਪਣੇ ਭਰਾ ਜੀ, ਆਪਾਂ ਲੜਦੇ ਨਹੀਂ ਆ। ਕਦੋਂ ਦਾ ਰੱਖਿਆ ਤੁਸੀਂ?
ਆਪਣੇ ਕੋਲੇ ਹੋ ਗਏ, ਐਤਕੀਂ ਸਿਆਲ ਦਾ ਹੀ ਆ, ਅੱਸੂ ਕੱਤੀ ਚ ਲਿਆਂਦਾ ਸੀ।
ਅੱਛਾ, ਕਿੱਥੇ ਬੰਦਾ ਹੁਣ?
ਉਹ ਪਿੱਛੇ ਆਪਣੇ।
ਅੱਜ ਮਿਲਾਨੀ।
ਚਲੋ ਜੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆਹ ਬੈਠਾ ਹੈ ਨਾ।
ਆ ਜਾ ਵੀਰ।
ਸਹੀ ਨਹੀਂ ਵਿਚਾਰਾ, ਆਪਾਂ ਨੂੰ ਵੇਖ ਕੇ ਨਾ ਮੰਜੇ ਥੱਲੇ ਵੜ ਗਿਆ। ਆਹ ਵੇਖੋ ਓਏ, ਡਰ ਗਿਆ ਤੇ ਮੰਜੇ ਥੱਲੇ ਵੜ ਗਏ ਓਏ।
ਆ ਜਾ, ਆ ਜਾ, ਕੁਛ ਨਹੀਂ ਕਹਿੰਦੇ।
ਕੁਝ ਨਹੀਂ ਆਂਹਦੇ ਆ, ਕੁਝ ਨਹੀਂ ਆਂਹਦੇ।
ਅਸੀਂ ਤੇਰੇ ਭਰਾ ਵਾਂ, ਬੇਫਿਕਰ ਹੋ ਜਾ।
ਕੁਝ ਨਹੀਂ ਆਂਹਦੇ। ਕੀ ਗੱਲ ਆ, ਕਾਹਤੋਂ ਡਰਦੇ ਜੇ? ਡਰਦੇ ਕਾਹਤੋਂ ਜੇ? ਹੈਂ, ਡਰਦੇ ਕਾਹਤੋਂ ਜੇ?
ਕਿਸਕਾ?
ਹੈਂ?
ਅੱਛਾ, ਮੰਜੇ ਤੇ ਬਹਿ ਜਾ, ਮੰਜੇ ਤੇ, ਇੱਥੇ ਬੈਠ।
ਆ ਵੇਖੋ, ਆ ਇੱਧਰ ਦੇਖ। ਆ ਇੱਕ ਵਾਰੀ ਆ ਵਿਖਾ ਇਹਨੂੰ। ਆ ਵੇਖੋ ਵੀਰ ਜੀ, ਅੱਜ ਅਸੀਂ ਆਏ ਆ ਮੱਖੂ ਗੁੱਜਰਾਂ ਕੋਲ, ਬੰਦਾ ਛਡਾਉਣ ਆਏ ਆ। ਤੇ ਆ ਵੇਖੋ ਬੰਦੇ ਦਾ ਪੈਣ ਦਾ ਵੇਖੋ ਜੁਗਾੜ ਵੇਖ ਲਓ, ਥੱਲੇ ਪਰਾਲੀ ਵਿਛਾਈ ਤੇ ਡੰਗਰਾਂ ਦੇ ਵਿੱਚ ਹੀ ਪੈਂਦਾ। ਵੀਰੇ, ਆ ਵੇਖ ਲੈ, ਹਾਲਾਤ ਵੇਖ ਲੈ ਇਹਦੇ।
ਕਿੱਥੇ ਮਾਲਕ ਤੂੰ ਹੀ ਆ?
ਆ ਵੇਖੋ।
ਆ ਵੇਖ ਲੈ ਵੀਰ।
ਇਸੇ ਘਰ ਦਾ।
ਚਲੋ, ਇਸੇ ਘਰ ਦਾ ਹੀ।
ਆ ਇੱਥੇ ਪੈਂਦਾ ਦੇਖੀ।
ਆ ਵੇਖ।
ਵੇਖ ਲੈ ਯਾਰ। ਹੁਣ
ਆ ਇੱਕ ਮਿੰਟ ਬਾਬਾ ਜੀ, ਆ ਦੇਖੋ ਇੱਧਰ ਹਾਲ ਦੇਖੋ ਥੱਲੇ। ਆ ਮੱਝਾਂ ਆ ਦੇਖੋ।
ਆਪਾਂ ਵੀ ਇੱਥੇ ਸੌਂਦੇ ਆ। ਆਪਾਂ ਵੀ ਇੱਥੇ ਸੌਂਦੇ ਕਦੇ।
ਆਪਾਂ ਵੀ ਇੱਥੇ ਰਹਿੰਦੇ
ਆ। ਰਹਿੰਦੇ ਤੇ ਇੱਥੇ ਆ, ਥੱਲੇ ਪਰਾਲੀ ਵਿਛਾਉਂਦੇ ਜੇ। ਹੈਂ?
ਇਹਦੇ ਨਾਲ ਸੌਣਾ।
ਆ ਠੰਡ ਵੇਖ ਤੂੰ।
ਇੱਕ ਦਿਨ ਇੱਥੇ ਸੌਂ ਕੇ ਵਿਖਾਏਂਗਾ ਮੇਰਾ ਵੀਰ?
ਇੱਥੇ ਅਸੀਂ ਖੜਦੇ ਆਂ ਇੱਥੇ 10 ਮਿੰਟ, ਪੈ ਜਾ, ਕੰਬਲ ਉੱਤੇ ਲੈ ਕੇ ਪੈ ਇੱਥੇ।
ਸੌਣ ਨੂੰ ਕੀ ਭਾਈ, ਸੌ ਜਾਂਦੇ।
ਯਾਰ ਸੌਂ ਜਾਂਦੇ ਆ, ਪਰ ਯਾਰ ਆ ਵੇਖ ਲਾ ਵਿਚਾਰਿਆਂ ਦੀ।
ਏਡਾ ਧੱਕਾ ਨਹੀਂ ਕਰਨਾ ਚਾਹੀਦਾ, ਰੱਬ ਕੋਲੋਂ ਡਰਨਾ ਚਾਹੀਦਾ।
ਉਹ ਦੇਖੋ ਯਾਰ,
ਤੁਹਾਨੂੰ ਪਤਾ ਨਹੀਂ ਰੱਬ ਹੈ ਕਿੱਥੇ ਆ ਗੁਰੂ?
ਨਹੀਂ ਮੇਰਾ ਵੀਰ, ਤੈਨੂੰ ਮਾੜੀ ਮੋਟੀ ਕੋਈ ਦਇਆ ਰਹਿਮ ਵਾਲੀ ਗੱਲ ਨਹੀਂ?
ਦਇਆ ਇਹਨਾਂ ਦੀ ਕਿੱਥੇ ਦਇਆ ਹੈਗੀ ਆ?
ਜਿਵੇਂ ਰੋਟੀ ਪਾਣੀ ਦੇਈਦਾ ਆਪਾਂ।
ਰੋਟੀ ਪਾਣੀ ਦੇਈਦਾ, ਮੈਂ ਤੈਨੂੰ ਰੋਟੀ ਪਾਣੀ ਦਿੰਦਾ ਵੀਰਿਆ। ਅੱਸੂ ਕੱਤੇ ਦਾ ਤੁਸੀਂ ਰੱਖਿਆ ਹਨਾ?
ਕਿੰਨੇ ਪੈਸੇ ਚ ਰੱਖਿਆ?
6 ਮਹੀਨੇ ਤੋਂ ਉੱਪਰ ਹੋ ਗਿਆ ਤੁਸੀਂ ਕਿਹਾ।
ਨਹੀਂ, ਕਿੰਨੇ ਪੈਸੇ ਚ ਰੱਖਿਆ?
ਪੈਸੇ ਨਹੀਂ ਲੈਂਦਾ ਭਾਜੀ, ਰੋਟੀ ਪਾਣੀ ਖਾਂਦਾ ਵਾ।
ਹਾਂ ਓਏ।
ਹਾਂਜੀ।
ਪਤਾ ਕੀ, ਕਿਉਂ?
ਕੌਣ ਆ, ਕਿੱਥੋਂ ਆਏ?
ਹਾਂਜੀ।
ਕੌਣ ਆ, ਕਿੱਥੋਂ ਆ?
ਇਹ ਮੇਰੇ ਰਿਸ਼ਤੇਦਾਰ ਬੰਦਾ ਸੀ, ਉਹਨਾਂ ਨੇ ਲਿਆ ਕੇ ਦਿੱਤਾ ਸੀ।
ਲਿਆ ਕੇ ਦਿੱਤਾ ਨਾ?
ਹਾਂਜੀ, ਹਾਂਜੀ।
ਲੈ ਬੁਲਾ ਲਾ ਉਹਨੂੰ ਵੀ। ਤੇ ਬਾਬੇ, ਤੇਰੇ ਨਾਲ ਰੋਟੀ ਪਾਣੀ ਦਿੰਦੇ ਤੈਨੂੰ ਵਧੀਆ? ਕੁੱਟਦੇ ਮਾਰਦੇ ਆ? ਕੁੱਟਦੇ ਮਾਰਦੇ ਆ ਤੈਨੂੰ? ਮੈਂ ਕਿਹਾ ਕੁੱਟਦੇ ਮਾਰਦੇ ਵੀ ਆ?
कौन कूटता है?
ਕੌਣ ਮਾਰਦਾ, ਕੌਣ ਆ?
ये?
ਨਹੀਂ ਭਾਈ,
ਦਰੋਗਾ। ਦਰੋਗਾ ਕਿਹੜਾ ਵਾ?
ਪੁਲਿਸ ਵਾਲੇ ਨੂੰ ਕਹਿੰਦੇ ਦਰੋਗਾ।
ਪਤਾ ਮੈਨੂੰ, ਦਰੋਗਾ ਪੁਲਿਸ ਵਾਲੇ ਨੂੰ ਆਂਹਦੇ ਆ। ਤੁਹਾਡੇ
ਪੁਲਿਸ ਵਾਲਾ?
नहीं नहीं भाई, बिहार वाला।
ਬਿਹਾਰ ਵਾਲਾ। ਇਹਨਾਂ ਦਾ ਕੋਈ ਬੰਦਾ।
बिहार।
ਮੈਂਟਲੀ ਡਿਸਟਰਬ ਆ ਇਹ ਬੰਦਾ।
ਯਾਰ।
बिहार चोपड़ा बदल गए, अब डायरेक्टर हो गए।
ਹੈਂ?
ਬਿਹਾਰ ਦਾ ਤੇ ਆਪਣੇ ਕੋਈ
ਮੈਨੂੰ ਪਤਾ, ਚੱਲ ਬਿਹਾਰ ਦਾ ਨਹੀਂ ਆ, ਇਹ ਮੈਂਟਲੀ ਡਿਸਟਰਬ ਆ ਵੀਰਾ, ਠੀਕ ਹੈ ਜੀ।
ਹਾਂਜੀ, ਭਰਾ ਹੀ ਅਸੀਂ।
ਹਾਂ, ਆ ਵੇਖੋ ਤੁਸੀਂ ਆਪਣੇ ਆਪਣੇ ਕੱਪੜੇ ਵੇਖੋ, ਆਪਣੇ ਕੱਪੜੇ ਵੇਖੋ ਤੇ ਇਹਨਾਂ ਦੀ ਰਹਿਣ ਦੀ ਵੇਖ ਲਓ, ਕੰਡੀਸ਼ਨ ਵੇਖ ਲਓ ਕਿੱਥੇ ਰਹਿੰਦੇ ਆ। ਪੂਰਾ ਪਰਾਲੀ ਪਾ ਕੇ, ਥੱਲੇ ਪਰਾਲੀ ਰੱਖ ਕੇ ਉੱਤੇ ਆਪ ਇਹਨਾਂ ਨੂੰ ਤੁਸੀਂ ਸੌਂਦੇ। ਕਮ ਸੇ ਕਮ ਜਿਹੜਾ ਇੰਨਾ ਤੁਹਾਡੇ ਨਾਲ
ਪਾਈ ਭਾਜੀ, ਕਿਉਂਕਿ ਠੰਡ ਹੁੰਦੀ ਸਿਆਲ 'ਚ।
ਠੰਡ ਹੁੰਦੀ ਤੇ ਪਰਾਲੀ ਪਾਈ। ਤੁਹਾਡੇ ਵੀ ਪਰਾਲੀ ਪਈ ਵੇਖਿਆ ਹੈ?
ਪਰਾਲੀ ਪਾਈ ਹੋਈ ਆ।
ਤੁਹਾਡੇ ਵੀ ਪਰਾਲੀ ਪਈ ਕੱਪੜਿਆਂ 'ਚ?
ਉੱਤੇ ਆਪਾਂ ਗੱਦੇ ਪਾਏ ਆ।
ਹਾਂ, ਗੱਦੇ ਪਾਏ ਆ। ਹਾਂ, ਤੇ ਇੱਥੇ ਥੱਲੇ ਪਰਾਲੀ ਪਾਈ ਆ।
ਪਰਾਲੀ ਪਾਈ, ਉੱਤੇ ਖਿੰਡ
ਤੇ ਸੌਂਦਾ ਵੀ ਇੱਥੇ ਡੰਗਰਾਂ ਦੇ ਵਿੱਚ ਆ। ਹਾਂ, ਨਹੀਂ ਐਦਾਂ ਤੁਹਾਨੂੰ ਕੋਈ, ਮੈਂ ਤੁਹਾਨੂੰ ਖੜ ਕੇ ਤੁਹਾਡੇ ਤੋਂ ਕੰਮ ਕਰਾਵਾਂ, ਉੱਤੇ ਤੁਹਾਨੂੰ ਇਹੋ ਜਿਹੇ ਮੈਂ ਹਾਲਾਤ ਦੇਵਾਂ, ਤੁਸੀਂ ਵਧੀਆ ਮਤਲਬ ਕਿ ਰਹੋਗੇ?
ਕਿੱਥੇ ਗਿਆ ਭਾਊ ਉਹ ਜਿਹੜਾ ਬੰਦਾ ਇਹਨਾਂ ਦਾ ਸੀ ਤੁਹਾਡੇ ਕੋਲ ਬੈਠਾ ਸੀ ਜਾ ਕੇ?
बिहार चोपड़ा बदल गए।
ਜਿਹੜਾ ਬੰਦਾ ਇੱਥੋਂ ਗਿਆ, ਉਹ ਮੁੰਡਾ ਗੁੱਜਰ ਤੁਹਾਡੇ ਕੋਲ ਬਹਿ ਗਿਆ ਜਾ ਕੇ, ਉਹ ਕਿੱਥੇ ਆ?
ਆਹ ਵੇਖ ਲਓ ਵੀਰੇ, ਆਹ ਕੰਡੀਸ਼ਨ ਵੇਖ ਲਓ।
ਸੂਲ ਇਹਨਾਂ ਦਾ।
ਉਹ ਬੁਲਾ ਤਾਂ ਵੀਰੇ ਉਹਨੂੰ।
ਆ ਕੋਈ ਗੱਲ ਆ ਕੋਈ ਯਾਰ, ਇਹਨਾਂ ਕੋਈ ਹੈਗਾ ਰੱਬ ਦਾ ਨਾਂ ਕਿ ਖਤਮ ਹੋ ਗਿਆ ਕੰਮ, ਹੈਂ?
ਇੱਥੇ ਸੌਂਦੇ ਆ, ਮੈਂਟਲੀ ਡਿਸਟਰਬ ਆ।
ਨਹੀਂ ਆਖਿਆ ਪੁੱਛਿਆ।
ਬਾਬਾ ਜੀ, ਇੱਕ ਮਿੰਟ, ਗੁੱਸਾ ਨਾ ਕਰਿਓ। ਤੁਹਾਨੂੰ ਅਸੀਂ ਆਉਂਦੀ ਵਾਰ ਬਾਬਾ ਜੀ ਨੇ ਪੁੱਛਿਆ ਬਈ ਬਾਈ ਜੀ, ਇੱਥੇ ਕੋਈ ਮੁੰਡਾ ਰੱਖਿਆ ਇਹਨਾਂ ਨੇ, ਭਈਆ ਰੱਖਿਆ ਕੋਈ ਏਦਾਂ ਗੁਲਾਮ ਬਣਾ ਕੇ, ਤਾਂ ਤੁਸੀਂ ਕੀ ਕਿਹਾ? ਆਪੇ ਦੱਸੋ।
ਨਹੀਂ ਯਾਰ।
ਚਲੋ, ਗਵਾਂਢ ਮੱਥਾ ਵਾ ਸਿਕੰਦਰ, ਗਵਾਂਢ ਮੱਥਾ, ਕਈ ਵਾਰੀ ਸੌ ਸੋਚਣਾ ਪੈਂਦਾ।
ਪਰ ਨਹੀਂ, ਥੋੜਾ ਬਹੁਤਾ।
ਤੁਸੀਂ ਸਾਡੇ ਭਾਈ ਹੋ। ਇਹ ਚਲੋ ਮੈਂ ਮੰਨਦਾ ਭਾਸ਼ਾ ਹਨਾ, ਸ਼ਕਲਾਂ ਦਾ ਫਰਕ, ਭਾਸ਼ਾ ਦਾ ਫਰਕ, ਬੋਲਣ ਦਾ ਫਰਕ, ਰਹਿਣ ਬਹਿਣ ਦਾ ਫਰਕ, ਹਰ
ਬੜੇ ਦਿਨਾਂ ਦੀ ਜਾਣਕਾਰੀ ਸੀ ਇਹਨਾਂ ਦੀ ਮੇਰੇ ਕੋਲ।
ਅਸੀਂ ਕਹਿੰਦੇ ਚਲੋ।
ਠੀਕ ਹੈ ਜੀ।
ਆਹ ਕੀ ਹਾਲ ਕੀਤਾ ਇਹਨਾਂ ਨੇ।
ਹਾਂ।
ਕੋਈ ਗੱਲ ਨਹੀਂ ਗੀ, ਬਿਸਤਰਾ ਵਧੀਆ ਦੋ, ਰੋਟੀ ਪਾਣੀ ਦਿੰਦੇ, ਤੁਸੀਂ ਇਹਦੀ ਰੋਟੀ ਪਾਣੀ ਦਿੰਦੇ, ਸਾਨੂੰ ਉਹਦਾ ਵੀ ਨਹੀਂ ਪਤਾ ਚੰਗੇ ਦਿੰਦੇ ਕਿ ਮਾੜੀ ਦਿੰਦੇ ਜੇ। ਪਰ ਆਹ ਵਰਤਾਵਾ ਇੱਥੋਂ ਪਤਾ ਲੱਗ ਗਿਆ ਵੀ ਵਰਤਾਵੇ ਤੁਹਾਡੇ ਦਾ। ਤੇ ਮੈਂ ਦੱਸੀ ਤੈਨੂੰ ਗੱਲ ਆ, ਭੁਲੇਖਾ ਨਾ ਤੈਨੂੰ ਗੱਲ ਦਾ ਤੈਨੂੰ ਤਾਂ।
ਕਿੰਨਾ ਚਿਰ ਹੋਇਆ ਮੇਰਾ ਵੀਰ, ਸਹੀ ਸਹੀ ਦੱਸ ਦੇ, ਕਿੰਨਾ ਚਿਰ ਹੋਇਆ ਰੱਖੇ ਨੂੰ?
ਗੱਤੇ ਲਿਆਂਦਾ।
ਇਹ ਕੰਮ ਖਰਾਬ ਹੋਣਾ ਹੀ ਮੁੜ ਕੇ ਰੱਖੀਂ।
ਅਸੂ ਕੱਤੇ।
ਆਈਂ ਇੱਕ ਮਿੰਟ।
ਠੀਕ ਹੈ, 6 ਮਹੀਨੇ ਹੋ ਗਏ ਆ।
ਹਾਂ।
ਕਿੰਨਾ ਕੀ ਇਹਨਾਂ ਕੀ ਕੀਤਾ ਵੀ ਕੀ ਤਨਖਾਹ ਦੇਵਾਂਗੇ ਤੈਨੂੰ, ਕੀ ਦੇਵਾਂਗੇ?
ਕੋਈ 6 ਮਹੀਨੇ ਨਹੀਂ ਹੋਏ, ਠੀਕ ਆ? ਹਰੇਕ ਪਹਿਲਾਂ ਪੂਰੀ ਗੱਲ
ਭਾਜੀ, ਕੱਤੇ ਦਾ ਆ, ਸੱਚ ਗੱਲ ਦੱਸਣੀ ਆ, ਸੱਚ ਹੀ ਸਾਰਾ ਕੁਝ ਆ।
ਪਹਿਲਾਂ
ਝੂਠ ਅਸੀਂ ਵੀ ਨਹੀਂ ਮਾਰਦੇ, ਅਸੀਂ ਵੀ ਹੈਗੇ ਆ, ਅਸੀਂ ਝੂਠ ਨਹੀਂ ਮਾਰਦੇ।
ਪਤਾ ਕੀ, ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ। ਜਿੰਨੀ ਸੰਗਤ ਦੇਖਦੀ ਪਈ ਹੈ ਨਾ, ਇਹਨਾਂ ਨੇ ਪਤਾ ਕੀ ਕਹਿਣਾ?
ਪਤਾ ਮੈਨੂੰ।
ਕਿ ਸਿਕੰਦਰ ਦਾ ਤਾਂ ਕੰਮ ਹੀ ਇਹ ਹੁੰਦਾ ਜਾ ਕੇ ਕਲੇਸ਼ ਕਰਨਾ ਹੀ।
ਡਰਨਾ ਨਹੀਂ ਕਰਨ ਲੋਕਾਂ, ਖਤਰਾ ਨਹੀਂ ਕਿਸੇ ਗੱਲ ਦਾ ਵੀ।
ਕਲੇਸ਼ ਕਾਹਤੋਂ ਕਰਨਾ ਭਾਜੀ? ਜਿਹੜੀ ਸੱਚ ਗੱਲ ਆ, ਅਸੀਂ ਦੱਸਾਂਗੇ।
ਬ੍ਰਦਰ, ਇੱਧਰ ਦੇਖ, ਆਪਣੇ, ਮੇਰੀ ਗੱਲ ਸੁਣ ਮੇਰਾ ਵੀਰ, ਮੇਰਾ
ਨਹਾਉਂਦੇ ਧੋਂਦੇ ਵੀ ਅਸੀਂ ਦੂਜੇ ਤੀਜੇ ਦਿਨ ਹੈਗੇ ਆ।
ਇੱਧਰ ਆ, ਇੱਧਰ ਇਹਦੇ ਕੱਪੜੇ, ਉੱਠ, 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 ਇਹਦੇ ਕੱਪੜੇ ਵੇਖ ਲੈ ਤੇ ਆਪਦੇ ਵੇਖ ਲੈ।
ਜੇ ਤੁਸੀਂ ਪਰਾਲੀ ਲਿਆਂਦੀ ਨਾ, ਪਰਾਲੀ ਅਸੀਂ ਤਾਂ ਪਾਉਂਦੇ ਕਿ ਇਹਨੂੰ ਠੰਡ ਨਾ ਲੱਗੇ।
ਨਹੀਂ ਯਾਰ, ਪਰਾਲੀ ਚੱਲ ਠੰਡ ਨਾ ਲੱਗੇ।
ਚੱਕਰ ਇਹ ਆ।
ਇਹਦੇ ਤੁਸੀਂ ਗੱਦੇ ਰੱਖੇ ਦੇ ਵੀ ਗੱਦਾ, ਇਹ ਨਹੀਂ ਗੱਦੇ ਸਾਡਾ 10,000।
ਆਪਣੇ ਕੱਪੜਿਆਂ ਦੇ ਵਿੱਚ
ਭਲਵਾਨੀ ਕਰਦੇ।
ਹਾਂ।
ਭਲਵਾਨੀ ਕਰਦੇ ਹੋ?
ਹਾਂਜੀ, ਹਾਂਜੀ।
ਤੁਹਾਨੂੰ ਥੋੜੀ ਬਹੁਤੀ ਭਲਵਾਨੀ ਵਾਲੀ ਇੱਕ ਚੀਜ਼ ਨੂੰ ਸਾਈਡ ਤੇ ਛੱਡ ਕੇ ਦਇਆ ਰਹਿਮ ਹੈ ਨਹੀਂ ਦਿਲ 'ਚ?
ਓਏ ਪ੍ਰਧਾਨੀ ਕਾਹਦੀ ਇਹ ਭਲਵਾਨੀ ਇਹਨਾਂ ਦੀ?
ਰਹਿਮ ਹੈਗੀ ਭਾਜੀ। ਭਾਜੀ, ਅਸੀਂ ਪੰਜ ਭਰਾ ਵਾਂ।
ਹਾਂ।
ਪੰਜ ਅਸੀਂ ਇਹਦੇ ਨਾਲ ਕੰਮ ਕਰਦੇ, ਸੋ ਅਸੀਂ ਇਹਨੂੰ ਪੱਠਿਆਂ ਨੂੰ ਨਹੀਂ ਖੜਦੇ, ਘਰੇ ਹੀ ਰਹਿੰਦਾ ਵਾ। ਅਸੀਂ ਆਪ ਜਾ ਕੇ ਲੈਂਦੇ।
ਪੱਠਿਆਂ ਤਾਂ ਨਹੀਂ ਖੜਦੇ, ਪੱਠਿਆਂ ਤੋਂ ਤਾਂ ਨਹੀਂ ਖੜਦੇ ਕਿ ਕੋਈ ਵੇਖ ਲੂਗਾ ਤੇ ਲੈ ਜਾਊਗਾ ਇਹਨੂੰ।
ਭਾਜੀ, ਇਹੋ
ਯਾਰ, ਸਾਡੇ ਵੀਰ ਦੀ ਆਏ, ਸਾਡੀ ਉਮਰ ਸਾਰੀ।
ਜੇ ਤੁਸੀਂ ਪਰਾਲੀ ਲਿਆਂਦੇ ਨਾ, ਪਰਾਲੀ ਅਸੀਂ ਇਸ ਕਰਕੇ ਪਾਈ ਕਿ ਇਹਨੂੰ
ਨਹੀਂ, ਹਾਲਾਤ ਵੇਖ, ਹਾਲਾਤ ਵੇਖ ਲੈ ਯਾਰ, ਕਮ ਸੇ ਕਮ ਜੇ ਕੰਮ ਕਰਾਉਂਦੇ ਨਾ ਤੁਸੀਂ ਕਿਸੇ ਬੰਦੇ ਤੋਂ।
ਰੋਟੀ ਪਾਣੀ ਦਾ ਤੇਰਾ, ਹਾਂ ਹਾਂ, ਬੰਦੇ 20 ਸੱਦ ਲਾ, ਕਿਹੜਾ ਵੀ ਕਹਿ ਦੂਗਾ ਵੀ ਰੋਟੀ ਪਾਣੀ ਦਿੰਦਾ, ਚੰਗਾ ਦਿੰਦਾ ਹੋਏਗਾ। ਆਹ ਵੇਖੀ ਆ।
ਮੇਰੀ ਗੱਲ ਸੁਣ, ਜਿੰਨੇ ਵੀ ਤੁਹਾਡੇ ਗੁੱਜਰ ਭਾਈਚਾਰੇ ਨਾਲ ਸਾਡਾ ਰੌਲਾ ਪਿਆ ਨਾ, ਸਾਰਿਆਂ ਦੀ ਇਹੀ ਕਰਤੂਤ ਆ, ਸਾਰਿਆਂ ਦੀ ਹੋਈ।
ਹਾਂਜੀ ਹਾਂਜੀ,
ਤੁਸੀਂ ਜਿੰਨੇ ਵੀ ਪਿੱਛੇ ਬਾਹ ਪਏ ਨੇ, ਜਿੰਨੇ ਤੋਂ ਅਸੀਂ ਬੰਦੇ ਛਡਾਏ ਆ,
ਜਿਨ੍ਹਾਂ ਨਾਲ ਰੌਲਾ ਪਿਆ ਸਾਡਾ,
ਪਤਾ ਮੈਨੂੰ।
ਸਾਰਿਆਂ ਦੇ ਇਹੀ ਕਰਤੂਤ ਆ। ਮੈਨੂੰ ਇਹ ਨਹੀਂ, ਮੈਨੂੰ ਹੁਣ ਐਂ ਲੱਗਦਾ ਵੀ ਤੁਸੀਂ ਇੱਕੋ ਰੱਸੇ ਨਾਲ ਬੰਨੇ ਹੋਏ ਹੋ ਸਾਰੇ।
ਨਹੀਂ, ਇੱਕੋ ਰੱਸੇ ਨਾਲ ਕਾਹਤੋਂ ਬੰਨੇ?
ਤੇ ਹੋਰ ਆ ਹੀ ਆ ਗਏ।
ਹੋਰ ਕੀ ਤੁਸੀਂ ਜਿੰਮ ਲੱਗੇ ਹੋਏ ਯਾਰ।
ਹੁਣ ਭਾਈ ਉਹ ਮੈਂਟਲੀ ਡਿਸਟਰਬ ਆ ਹੁਣ
ਸਾਡੇ ਉਹਨੂੰ ਫਿਰ ਕੰਮ ਕਰਾਉਣਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਕਾਨੂੰਨ ਕਹਿੰਦਾ ਵਾ ਕਿ ਮੈਂਟਲੀ ਡਿਸਟਰਬ ਬੰਦੇ ਨੂੰ ਕੋਈ ਵੀ ਨਹੀਂ ਰੱਖ ਸਕਦਾ, ਭਾਵੇਂ ਜ਼ਿਮੀਂਦਾਰ ਆ, ਚਾਹੇ ਗੁੱਜਰ ਭਾਈਚਾਰਾ ਵਾ, ਮੈਂਟਲੀ ਡਿਸਟਰਬ ਬੰਦੇ ਨੂੰ ਕੋਈ ਵੀ ਨਹੀਂ ਰੱਖ ਸਕਦਾ।
ਭਾਜੀ, ਇਹ ਰੋਟੀ ਪਾਣੀ ਖਾਂਦਾ।
ਯਾਰ ਰੋਟੀ, ਯਾਰ ਹੱਥ, ਚੱਲ ਮੰਨ ਲਾ ਰੋਟੀ ਪਾਣੀ ਵੀਰ ਜੀ, ਮੇਰੇ ਕੋਲ ਆਣ ਕੇ ਕੰਮ ਕਰ, ਤੈਨੂੰ ਮੈਂ ਰੋਟੀ ਪਾਣੀ ਦਊਂਗਾ। ਜਿਹੜੇ ਹੋਟਲ 'ਚ ਕਹੇਂਗਾ ਰੋਜ਼ ਰੋਟੀ ਖਵਾਊਂਗਾ ਤੈਨੂੰ ਮੈਂ।
ਦੇਵਾਂਗੇ ਯਾਰ।
ਜਾਣਦੇ ਹੋ ਤੁਸੀਂ?
ਨਹੀਂ, ਅਸੀਂ ਨਹੀਂ ਜਾਣਦੇ ਭਾਈ।
ਆ 2 ਕਿਲੋਮੀਟਰ ਤੇ ਆਸ਼ਰਮ ਬਣਿਆ ਹੋਇਆ ਸਾਡੇ ਕੋਲ, 2 ਕਿਲੋਮੀਟਰ ਤੇ ਆਸ਼ਰਮ ਬਣਿਆ ਹੋਇਆ।
ਕਮਾਲ ਹੋ ਗਈ, ਰੋਟੀ ਪਾਣੀ ਦਿੰਦੇ ਯਾਰ।
ਰੋਟੀ ਪਾਣੀ ਦੱਸ, ਰੋਟੀ ਹਰ ਘਰ ਦੇ ਦਿੰਦੀ ਆ।
ਇਹੋ ਜਿਹੇ ਭੈਣਾਂ ਭਰਾਵਾਂ ਨੂੰ ਅਸੀਂ ਸੰਭਾਲਦੇ ਹਾਂ ਉੱਥੇ।
ਹਾਂਜੀ।
ਇਹਨਾਂ ਦੀ ਸੇਵਾ ਲਈ ਅਸੀਂ ਬੈਠੇ ਹਾਂ ਉੱਥੇ।
ਹਾਂਜੀ, ਹਾਂਜੀ।
ਤਾਂ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਯਾਰ, ਤੁਹਾਨੂੰ ਉਹ ਚੀਜ਼ ਨਹੀਂ ਦਿਖੀ ਜੇ ਤੁਸੀਂ ਰੋਟੀ ਪਾਣੀ ਵਾਲੀ ਗੱਲ ਕੀਤੀ।
ਸਾਰੀ ਦਿਹਾੜੀ ਪੱਠੇ ਪਾਉਂਦਾ ਰਹਿੰਦਾ ਏ।
ਇਨਸਾਨੀਅਤ ਹੁੰਦੀ ਤੁਹਾਡੀ, ਮੋਟਰਸਾਈਕਲ ਦੇ ਪਿੱਛੇ।
ਉੱਥੇ ਆਸ਼ਰਮ ਜਾਂਦਾ, ਉੱਥੇ ਦੀਂਹਦਾ ਇਹਨੂੰ।
ਸੁੱਟ ਦੇ ਇੱਥੇ, ਸੁੱਟ ਦੇ, ਬਾਅਦ 'ਚ ਗੱਲ ਕਰਦੇ ਆ। ਰੱਖ ਲਾ।
ये जर्दा है मुझे।
ਇੱਥੇ ਰੱਖ ਦੇ, ਗੱਲ ਕਰਦੇ ਆ। ਨਹੀਂ ਵੀਰੇ, ਮੇਰੀ ਗੱਲ ਸੁਣ।